ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੇ ਇੱਕ ਬਹੁਤ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿਸ ਨੇ ਆਪਣਾ ਧਿਆਨ ਖਿੱਚਿਆ ਤੇ ਜਿਸ ਖਬਰ ਨੂੰ ਸੁਣਨ ਤੋਂ ਬਾਅਦ ਲੋਕਾਂ ਦਾ ਚੁਕੰਨੇ ਹੋਣਾ ਬਹੁਤ ਜ਼ਰੂਰੀ ਹੈ, ਚੌਕਸ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ Ludhiana ਕਾਕੋਵਾਲ ਰੋਡ ਤੇ ਅਲਮਾਰੀ ਨੂੰ ਚਾਬੀ ਲਗਾਉਣ ਲਈ ਘਰ ਵਿੱਚ ਇੱਕ ਨੌਜਵਾਨ ਨੂੰ ਬੁਲਾਇਆ ਜਾਂਦਾ ਹੈ, ਜੋ ਕਿ ਪਰਿਵਾਰਕ ਮੈਂਬਰਾਂ ਦਾ ਧਿਆਨ ਭਟਕਾ ਕੇ ਜੋ ਦੱਸਿਆ ਜਾ ਰਿਹਾ ਹੈ ਕਿ ਅਲਮਾਰੀ ਵਿੱਚੋਂ ਨਗਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਜਾਂਦਾ। police ਮਾਮਲੇ ਜਾਂਚ ਕਰ ਰਹੀ ਹੈ ਤੇ ਸੀਸੀਟੀਵੀ ਤਸਵੀਰਾਂ ਵੀ ਖੰਗਾਲੀਆਂ ਜਾ ਰਹੀਆਂ ਹਨ। Ludhiana ਕਾਕੋਵਾਲ ਰੋਡ ਉੱਪਰ ਇੱਕ ਅਜੀਬੋ-ਗਰੀਬ ਚੋਰੀ ਦਾ ਮਾਮਲਾ ਸਾਹਮਣੇ ਆ ਰਿਹਾ, ਜਿਸ ਵਿੱਚ ਪਰਿਵਾਰਕ ਮੈਂਬਰਾਂ ਨੇ ਘਰ ਵਿੱਚ ਅਲਮਾਰੀ ਦਾ ਤਾਲਾ ਨਾ ਖੁੱਲ੍ਹਣ ਤੇ ਬਾਹਰ ਜਾ ਰਹੇ ਚਾਬੀਆਂ ਬਣਾਉਣ ਵਾਲੇ ਨੂੰ ਬੁਲਾਇਆ ਤਾਂ ਚਾਬੀਆਂ ਬਣਾਉਣ ਵਾਲਾ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਭੁਲੇਖੇ ਵਿੱਚ ਪਾ ਅਲਮਾਰੀ ਵਿੱਚ ਪਿਆ ਗਹਿਣਾ ਅਤੇ ਨਗਦੀ ਲੈ ਕੇ ਫਰਾਰ ਹੋ ਗਿਆ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਸੰਬੰਧਿਤ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਹੈ ਤੇ ਇਸ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਹੁਣ ਸਾਹਮਣੇ ਆਈਆਂ ਹਨ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਲਮਾਰੀ ਦਾ ਤਾਲਾ ਨਾ ਖੁੱਲ੍ਹਣ ਤੇ ਬਾਹਰ ਰੋਡ ਤੇ ਜਾ ਰਹੇ ਚਾਬੀਆਂ ਬਣਾਉਣ ਵਾਲੇ ਨੂੰ ਬੁਲਾਇਆ ਤਾਂ ਉਸਨੇ ਅਲਮਾਰੀ ਦੀਆਂ ਚਾਬੀਆਂ ਮੰਗੀਆਂ ਅਤੇ ਅਲਮਾਰੀ ਨਾ ਖੁੱਲ੍ਹਣ ਦੀ ਗੱਲ ਕਹਿ ਕੇ ਹੋਰ ਚਾਬੀਆਂ ਲਿਆਉਣ ਦੀ ਗੱਲ ਕੀਤੀ ਅਤੇ ਜਦੋਂ ਉਹ ਵਾਪਸ ਨਹੀਂ ਆਇਆ ਤਾਂ ਉਹਨਾਂ ਨੇ ਚੈੱਕ ਕੀਤਾ, ਅਲਮਾਰੀ ਵਿੱਚ ਪਿਆ ਢਾਈ ਲੱਖ ਰੁਪਇਆ ਅਤੇ ਇੱਕ ਮੁੰਦਰੀ ਗਾਇਬ ਸੀ, ਜਿਸ ਨੂੰ ਲੈ ਕੇ ਉਹਨਾਂ ਸੰਬੰਧਿਤ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਅਤੇ ਚਾਬੀਆਂ ਬਣਾਉਣ ਵਾਲੇ ਦੀ ਸੀਸੀਟੀਵੀ ਤਸਵੀਰਾਂ ਵੀ police ਨੂੰ ਦੇ ਦਿੱਤੀਆਂ। ਉੱਥੇ police ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਅਸੀਂ ਇਹ ਗੱਲ ਸੁਣ ਕੇ ਹੈਰਾਨ ਹੁੰਦੇ ਹਾਂ ਕਿ ਕਿਵੇਂ ਚਾਬੀਆਂ ਬਣਾਉਣ ਵਾਲਾ ਘਰ ਦੇ ਅੰਦਰ ਦਾਖਲ ਹੁੰਦਾ ਹੈ। ਚਾਬੀ ਤਾਂ ਉਹਨੇ ਅਲਮਾਰੀ ਨੂੰ ਲਾਉਣੀ ਸੀ, ਪਰ ਪਤੰਦਰ ਚਾਬੀ ਕਿਤੇ ਹੋਰ ਹੀ ਲਾ ਗਿਆ। ਲੇਕਿਨ ਇਸ ਦੇ ਨਾਲ ਆਮ ਲੋਕ ਜਿਹੜੇ ਆ ਉਹਨਾਂ ਦਾ ਮਨ ਦੁਖਦਾ ਹੈ, ਉਹਨਾਂ ਦੀ ਪਰੇਸ਼ਾਨੀ ਵੱਧਦੀ ਹੈ, ਚਿੰਤਾ ਵੱਧਦੀ ਹੈ ਕਿ ਕਈ ਵੇਲੇ ਤਾਂ ਬੰਦਾ ਸੋਚਦਾ ਚੱਲ ਰਾਹਗੀਰ ਜਾ ਰਿਹਾ, ਇਸ ਨੂੰ ਥੋੜ੍ਹਾ ਬਹੁਤਾ ਕੰਮ ਦੇ ਦਈਏ, ਇਹਦੀ ਦਿਹਾੜੀ ਪੈ ਜਾਊਗੀ, ਪਰ ਉਹ ਪਤੰਦਰ ਤਾਂ ਢਾਈ ਤਿੰਨ ਲੱਖ ਰੁਪਏ ਦੀ ਦਿਹਾੜੀ ਪਾ ਗਿਆ। ਲੇਕਿਨ ਉੱਥੇ ਹੀ ਪਰਿਵਾਰਾਂ ਨੂੰ ਆਪ ਵੀ ਸੁਚੇਤ ਹੋਣਾ ਚਾਹੀਦਾ ਕਿ ਜੇਕਰ ਘਰ ਵਿੱਚ ਕਿਸੇ ਨੂੰ ਕੰਮ ਕਰਨ ਲਈ ਬੁਲਾਇਆ ਤਾਂ ਘੱਟੋ ਘੱਟ ਉਹਦੇ ਕੋਲ ਤਾਂ ਕੋਈ ਖੜੋ, ਇਸ ਤਰੀਕੇ ਨਹੀਂ ਕਿ ਉਹਨੂੰ ਘਰ ਦਾ ਪ੍ਰਾਹੁਣਾ ਸਮਝ ਕੇ ਖਾਲੀ ਛੱਡ ਕੇ ਆਪ ਕਿਤੇ ਹੋਰ ਚਲੇ ਜਾਓ ਅਤੇ ਬਾਅਦ ਵਿੱਚ ਪਛਤਾਵਾ ਪੱਲੇ ਰਹਿ ਜਾਵੇ। ਫਿਲਹਾਲ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ।
ਕੀ ਨਾਮ ਹੈ ਜੀ?
ਸੰਜੀਵ ਕੁਮਾਰ।
ਅੱਛਾ, ਕੀ ਹੋਇਆ ਜੀ ਪਹਿਲਾਂ?
ਅਤੇ ਅਲਮਾਰੀ ਦਾ ਲੋਕਰ ਖਰਾਬ ਸੀਗਾ, ਲੋਕਰ ਦੀ ਚਾਬੀ ਲਵਾਉਣੀ ਸੀ ਅਤੇ ਬਾਹਰੋਂ ਕੋਈ ਆਇਆ ਸੀ ਸਪੀਕ ਉਹ ਤੋਂ ਬੁਲਾਇਆ ਬੰਦਾ ਅਤੇ ਚਾਬੀ ਲੋਕਰ ਦਿਖਾਉਣ ਵਾਸਤੇ, ਕਹਿੰਦਾ ਚਾਬੀ ਲਾ ਦਿੰਦਾ ਮੈਂ।
ਹੂੰ। ਅੱਛਾ। ਹੂੰ ਹੂੰ।
ਥੋੜ੍ਹੀ ਦੇਰ ਕੀਤੀ ਅਤੇ ਚਾਬੀ ਉਸ ਤੋਂ ਬਾਅਦ ਚ ਕਹਿੰਦਾ ਮੈਂ ਚਾ ਦੂਜੀ ਚਾਬੀ ਲਈ, ਉਹ ਕਹਿੰਦਾ ਮੈਂ ਚਾਬੀ ਖਰਾਬ ਹੋ ਗਈ, ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ।
ਹੂੰ ਹੂੰ।
ਅਤੇ ਬਾਅਦ 'ਚ ਅਸੀਂ ਦੇਖਿਆ ਤਾਂ ਜੇ ਦੂਜਾ ਅੱਧਾ ਘੰਟਾ ਨਹੀਂ ਆਇਆ, ਦੇਖਿਆ ਲੋਕਰ ਖੋਲ੍ਹ ਕੇ ਉਹਦੇ ਵਿੱਚੋਂ ਢਾਈ ਲੱਖ, ਡੇਢ ਲੱਖ ਕੈਸ਼ ਅਤੇ ਇੱਕ ਮੁੰਦਰੀ, ਇੱਕ ਰਿੰਗ ਅਤੇ ਇੱਕ ਵਾਲੀਆਂ ਗਾਇਬ ਸੀਗੀਆਂ ਵਿੱਚੋਂ।
ਹੂੰ ਹੂੰ।
ਅਤੇ ਬਸ ਇਹ ਉਸ ਤੋਂ ਬਾਅਦ ਪਤਾ ਲੱਗਿਆ ਫਿਰ police ਅਸੀਂ ਜ- ਬੰਦੇ ਇਕੱਠੇ ਹੋਏ, ਫਿਰ ਥਾਣੇ ਜਾ ਕੇ ਆਏ ਉੱਥੇ।
ਹਾਂ, ਬੋਲੋ ਬੋਲੋ। ਹੂੰ।
ਉੱਥੇ ਜਾ ਕੇ ਐਫ ਆਈ ਆਰ ਦਰਜ ਕੀਤੀ, ਉਹਦੀ ਫੋਟੋਆਂ ਆਈਆਂ ਸੀ ਮਾੜੀ ਮੋਟੀ ਸੀ ਸੀ ਟੀ ਵੀ 'ਚ ਅਤੇ ਉਹ ਦੇ ਕੇ ਆਉਂਦੇ ਥਾਣੇ ਆਉਂਦੇ
ਹੂੰ ਹੂੰ। ਅੱਛਾ, ਕਿੰਨ ਕਿੰਨੇ ਵਜੇ ਦੀ ਗੱਲ ਹੈ?
ਇਹ ਸਵਾ ਚਾਰ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਗੱਲ ਆ।
ਅੱਛਾ, ਔਰ ਜਦੋਂ ਇਹ ਬੰਦਾ ਆਇਆ ਸੀ ਤੁਹਾਡੇ ਕੋਲ ਉੱਥੇ, ਜਿਹੜਾ ਲੋਕ ਲੋਕ ਖੁਲ੍ਹਾਉਣ ਆਇਆ ਸੀ, ਤੇ ਉਹ ਘਰ ਵਿੱਚ ਕੌਣ ਕੌਣ ਮੌਜੂਦ ਸੀ?
ਮੈਂ ਸੀ, ਮਿਸਿਸ ਸੀ ਮੇਰੀ ਅਤੇ ਗੁੜੀਆ ਸੀਗੀ, ਤਿੰਨ।
ਅੱਛਾ, ਮਤਲਬ ਤੁਹਾਡੀ ਅੱਖਾਂ ਸਾਹਮਣੇ ਕਰਕੇ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ?
ਹਾਂ, ਮਿਸਿਸ ਅਤੇ ਗੁੜੀਆ ਇੱਥੇ ਕੋਲ ਹੀ ਬੈਠੀ, ਬੈੱਡ ਦੇ ਕੋਲ ਬੈਠੀਆਂ ਸੀ, ਤੇ ਕੋਲ ਬੈਠੀਆਂ ਰਹੀਆਂ, ਪਤਾ ਨਹੀਂ ਲੱਗਿਆ ਉਹਨਾਂ ਨੂੰ।
ਅੱਛਾ।
ਮੈਂ ਦੁਕਾਨ 'ਤੇ ਸੀਗਾ ਇੱਥੇ ਬੈਠਾ।
ਹੂੰ।
ਅੱਛਾ, ਤੁਸੀਂ ਅ, ਮੰਨ ਲਓ ਗਲੀ 'ਚ ਲੰਘਿਆ ਜਾਂਦਾ, ਤੁਸੀਂ ਉਹਨੂੰ ਬੁਲਾ ਕੇ ਆਵਾਜ਼ ਮਾਰੀ?
ਹਾਂ, ਗਲੀ 'ਚ ਲਾ ਕੇ ਸਾਈਕਲ ਸਾਈਕਲ ਸਪੀਕਰ ਤੇ ਆਵਾਜ਼ ਲੱਗੀ ਵੀ ਅਲਮਾਰੀ ਦਾ ਲੋਕ ਠੀਕ ਕਰਾ ਲਓ, ਜੋ ਕਰਾ ਲਓ, ਉਹ ਤਾਂ ਅਸੀਂ ਆਵਾਜ਼ ਦਿਖਾਇਆ।
ਹਾਂ, ਉਹ ਜਿਹੜੇ ਗਲੀ 'ਚ ਘੁੰਮਦੇ ਹੁੰਦੇ ਜਿਹੜੇ।
ਹਾਂ, ਗਲੀ 'ਚ ਘੁੰਮਦੇ ਹੁੰਦੇ ਆ।
ਅੱਛਾ।
ਇਕੱਲਾ ਹੀ ਸੀਗਾ, ਇੱਕ ਸਿੰਗਲ ਬੰਦਾ ਸੀਗਾ।
ਸਿੰਗਲ ਬੰਦਾ ਸੀਗਾ। ਅੱਛਾ, ਜਦੋਂ ਇਹ ਆਇਆ ਸੀ, ਅੰਦਰ ਆਇਆ ਸੀਗਾ, ਜਦੋਂ ਲੋਕ ਲੂਕ ਖੋਲ੍ਹਦਾ ਪਿਆ ਸੀਗਾ ਤੇ ਇਹਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਕਿ ਦੂਜੀ ਚਾਬੀ ਨਾਲ ਸਿੱਧੀ ਖੋਲ੍ਹ ਲਿਆ ਕਿ ਆਪਣੀ ਚਾਬੀ ਲੈ ਕੇ ਆਇਆ ਸੀ ਨਾਲ ਕੋਈ?
ਨਹੀਂ ਨਹੀਂ, ਚਾਬੀ ਬਣਾਈ ਗਿਆ ਉਹਦੇ ਬੈਗ।
ਇੱਕ ਮਿੰਟ ਜੀ, ਇੱਕ ਮਿੰਟ, ਹਾਂਜੀ।
ਚਾਬੀ ਬੜੇ ਤੇ ਉਹ ਇੱਕ ਚਾਬੀ ਸੀਗੀ ਉਹਨਾਂ ਕੋਲ, ਬਣਾ ਕੇ ਉਹਨੂੰ ਸੱਟ ਸੱਟਾਂ ਸੁੱਟਾਂ ਮਾਰਦਾ ਰਿਹਾ ਉਹਦੇ ਉੱਪਰ ਥੋੜ੍ਹੀ ਥੋੜ੍ਹੀ ਕਰਕੇ।
ਅੱਛਾ।
ਉਹਦੇ ਨਾਲ ਖੋਲ ਉਹਨੂੰ ਕਹਿੰਦਾ ਖੋਲ੍ਹ ਕੇ ਲੱਗਿਆ ਅੱਧਾ ਪੌਣਾ ਘੰਟਾ ਲੱਗਿਆ ਰਿਹਾ।
ਹੂੰ ਹੂੰ।
ਨਹੀਂ ਖਪਿਆ ਤਾਂ ਬਾਅਦ 'ਚ ਫਿਰ ਉਹਦੇ ਉਹਨੂੰ ਦੂਜੀ ਅਲਮਾਰੀ ਚਾਬੀ ਲੈ ਲਈ ਉਹਨੇ ਵੀ ਇਹ ਚਾਬੀ ਤੋਂ ਸ਼ਾਇਦ ਇਹਦੀ ਚਾਬੀ ਲੱਗ ਜਾਵੇ, ਪਤਾ ਨਹੀਂ ਇਹ ਚ ਇਹ ਚਾ ਜਿਹੜੀ ਚਾਬੀ ਨਹੀਂ ਇਹਦੀ ਚਾਬੀ ਖੁੱਲ੍ਹੀ, ਉਹਦੇ ਨੂੰ ਉਹ ਲੋਕ ਨੇ ਖੋਲ੍ਹਤਾ, ਇਹਦੀ ਚਾਬੀ ਵਿੰਗੀ ਕਰਤੀ ਇਹਦੀ ਟੇਢੀ ਟੇਢੀ।
ਅੱਛਾ। ਅੱਛਾ, ਜਿਹੜਾ ਹਾਂ ਹਾਂ ਜਿਹੜਾ ਬੰਦਾ, ਹਾਂਜੀ ਬੋਲੋ। ਅੱਛਾ, ਮਤਲਬ ਤੁਹਾਨੂੰ ਗੁੰਮਰਾਹ ਕਰਕੇ ਲੈ ਗਿਆ।
ਹਾਂ, ਟੇਢੀ ਕਰਤੀ ਅਤੇ ਉਹ ਬਾਅਦ 'ਚ ਜਿਹਨੂੰ ਸਿੱਧੀ ਕਰਨ ਦੀ ਬਹਾਨੇ ਬਸ ਉਹ ਖੁੱਲ੍ਹੀ ਨਹੀਂ। ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲੈ ਕੇ ਆਉਂਦਾ, ਮੁੜ ਕੇ ਆਇਆ ਨਹੀਂ।
ਅੱਛਾ, ਜਿਹੜਾ ਬੰਦਾ ਸੀਗਾ, ਅਕਸਰ ਤੁਸੀਂ ਗਲੀ 'ਚ ਦੇਖਦੇ ਹੋ ਉਹਨੂੰ, ਜਿਵੇਂ ਕੋਈ ਗਲੀ 'ਚ ਘੁੰਮਦੇ ਹੁੰਦੇ ਆ ਨਾ ਜਿਵੇਂ?
ਨਹੀਂ, ਉਹ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਦੇਖਿਆ ਸੀਗਾ, ਪਹਿਲੀ ਵਾਰ ਆਇਆ ਸੀ।
ਅੱਛਾ, ਪਹਿਲੀ ਵਾਰ ਆਇਆ ਸੀ। ਅੱਛਾ, police ਕੰਪਲੇਂਟ ਹੁਣ ਹੋਈ ਤੁਹਾਡੀ?
ਹਾਂਜੀ ਹਾਂਜੀ, police ਪਲਾਨ ਕਰ ਗਲਤੀ ਕਰਕੇ ਆਂਦੀ ਸਾਢੇ ਸੱਤ ਅੱਠ ਅੱਠ ਵਜੇ ਕਰਕੇ ਆਂਦੀ।
police ਵਾਲੇ ਆਏ ਸੀ?
ਆਏ ਸੀ, ਮੌ- ਮੌਕਾ ਵਾਰਦਾਤ ਦੇਖ ਗਏ ਆ ਅਤੇ ਫੋਟੋ ਕਹਿੰਦੇ ਸੀ ਕਿ ਅਸੀਂ ਕਾਰਵਾਈ ਕਰਾਂਗੇ।
ਅੱਛਾ, ਤੇ ਕੀ ਕਹਿ ਕੇ ਗਏ ਨੇ? ਅੱਛਾ।
ਕੋਈ ਕੋਈ ਆਲੇ ਦੁਆਲੇ ਉਹਦੀ ਫੇਸ ਆਇਆ ਹੋਵੇ ਜਾਂ ਕੈਮਰੇ ਲੱਗੇ ਹੋਣ, ਫੇਸ ਦੇ ਵਿੱਚ ਆਇਆ ਕੋਈ ਕੈਮਰੇ ਦੇ ਵਿੱਚ?
ਫੋਟੋ ਵੀ ਤੈਨੂੰ ਕਢਾ ਕੇ ਦੇਤੀ। ਹਾਂ, ਸੀ ਸੀ ਟੀ ਵੀ ਕਢਾਈ ਆ, ਉਹ ਉਹਨੂੰ ਥਾਣੇ ਨੂੰ ਰਿਪੋਰਟ ਫੋਟੋ ਦੇ ਕੇ ਸੀ ਸੀ ਟੀ ਵੀ ਇੱਕ ਦੋ ਆਏ ਫੇਸ ਆਇਆ ਹੁੰਦਾ।
ਅੱਛਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਅੰਦਰ ਆਪਾਂ ਵਾੜ ਲੈਂਦੇ ਹਾਂ, ਕੋਈ ਪ੍ਰਾਈਵੇਟ ਬੰਦਾ ਆਉਂਦਾ, ਵਿਸ਼ਵਾਸ
ਵੀ ਨਾ ਨਾ ਹੁਣ ਨਾ ਕੋਈ ਹੋਣਗੇ ਅੰਦਰ ਨਾ ਵਿਸ਼ਵਾਸ ਕਿਸੇ ਸੜਕ ਵਾਲੇ ਬੰਦੇ ਵਿਸ਼ਵਾਸ ਨਾ ਕਰਦੇ, ਕਿਸੇ ਤੇ ਨਹੀਂ ਕੋਈ ਵਿਸ਼ਵਾਸ ਕਰਨ ਦਾ ਟਾਈਮ ਹੈਗਾ ਅੱਜ ਕੱਲ੍ਹ।
ਹੂੰ।
ਰਿਤੂ।
ਤੋ ਜੀ, ਇਹ ਜਿਹੜਾ ਵਾਕਿਆ ਹੈਗਾ ਕਿੰਨੇ ਕੁ ਵਜੇ ਦੇ ਗੇਟ 'ਚ ਹੋਇਆ?
ਉਹੀ ਸਵਾ ਚਾਰ ਆਇਆ, ਸਾਢੇ ਚਾਰ ਦੇ ਵਿੱਚ ਵਿੱਚ। ਮੈਂ ਦੇਖੀ ਗਈ ਉਹਨੂੰ ਬੈਠੀ। ਪਹਿਲਾਂ ਮੈਂ ਇੱਥੇ ਬਹਿ ਕੇ ਠੀਕ ਕਰਾਇਆ, ਫਿਰ ਮੈਂ ਜਦੋਂ ਉੱਧਰਲੀ ਬਾਰੀ ਲੱਗੇ ਮੈਂ ਉੱਥੇ ਬਹਿ ਕੇ ਠੀਕ ਕਰਾਇਆ। ਕੋਲ ਉਹਦੇ ਬੈਠੀ ਰਹੀ, ਮੇਰੀ ਗੁੜੀਆ ਬੈਠੀ ਸੀ ਮੇਰੇ ਕੋਲ। ਅਸੀਂ ਇੱਕ ਸਕਿੰਟ ਵੀ ਪਾਸੇ ਨਹੀਂ ਹੋਏ। ਪੰਜ ਮਿੰਟਾਂ ਦੇ ਅੰਦਰ ਅੰਦਰ ਉਹਨੇ ਪਤਾ ਨਹੀਂ ਮੈਨੂੰ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਉਹ ਦਿਖਿਆ ਨਹੀਂ ਜਾਂਦਾ ਬੰਦਾ। ਬਾਹਰ ਨੂੰ ਜਾਂਦਾ, ਕਹਿੰਦਾ ਮੈਨੂੰ, ਕਹਿੰਦਾ ਚਾਬੀ ਦਾ ਗੁੱਛਾ ਲੈ ਕੇ ਆਓ। ਮੈਂ ਕਿਹਾ ਮੈਂ ਨਹੀਂ ਲੈ ਕੇ ਆਉਣਾ, ਮੈਂ ਕਿਹਾ ਤੇਰਾ ਕੰਮ ਆ। ਕਹਿੰਦਾ ਮੈਂ ਘਰੇ ਭੁੱਲਿਆ, ਚੱਲ ਮੈਂ ਰੋਡ ਤੋਂ ਲੈ ਕੇ ਆਉਣਾ ਚਾਬੀਆਂ।
ਹੂੰ।
ਮੈਂ ਕਿਹਾ ਤੂੰ ਚਾਬੀ ਬਾਰ ਬਾਰ ਟੇਢੀ ਕਿਉਂ ਕਰੀ ਜਾਂਦਾ ਵਾ, ਤੂੰ ਮੇਰਾ ਨੁਕਸਾਨ ਕਰੀ ਜਾਂਦਾ ਵਾ। ਕਹਿੰਦਾ ਮੈਂ ਚਾਬੀ ਸਿੱਧੀ ਕਰਕੇ ਦਿੰਦਾ ਤੁਹਾਨੂੰ। ਇੱਥੇ ਬੈਠ ਬੈਠ ਕੇ ਚਾਬੀ ਸਿੱਧੀ ਕਰੀ ਗਿਆ। ਮੈਂ ਕੋਲ ਬੈਠੀ ਰਹੀ ਉਹਦੇ, ਸਭ ਕੁਛ ਦੇਖਿਆ, ਅੱਖੀਂ ਦੇਖਿਆ ਸਭ ਕੁਛ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ। ਕਹਿੰਦਾ ਮੈਂ ਚਾਬੀ ਦਾ ਗੁੱਛਾ ਲੈ ਕੇ ਆਇਆ। ਪੰਜ ਮਿੰਟ ਦੇ ਅੰਦਰ ਅੰਦਰ ਮੈਨੂੰ ਪਤਾ ਨਹੀਂ ਉਹਨੇ ਕੀ ਕੀਤਾ ਕੀ ਨਹੀਂ ਕੀਤਾ, ਮੈਨੂੰ ਕੁਛ ਪਤਾ ਨਹੀਂ ਲੱਗਿਆ।
ਅਲਮਾਰੀ 'ਚੋਂ ਸਮਾਨ ਕੱਢ ਕੇ ਲੈ ਗਿਆ?
ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਉਹਨੇ ਲੋਕਰ ਵੀ ਲੋਕ ਸੀਗੇ ਪੂਰੇ, ਚਾਬੀ ਮੇਰੇ ਕੋਲ ਪਈ ਆ, ਅੰਦਰਲੇ ਲੋਕਰ ਨੂੰ ਵੀ ਲੋਕ ਲੱਗਿਆ ਸੀ, ਚਾਬੀ ਮੇਰੇ ਕੋਲ ਆ ਦੋਨਾਂ ਦੀ।
ਚਾਰ ਪੰਜ ਛੇ ਲੱਖ।
ਲੋਕਰ ਪਤਾ ਨਹੀਂ ਕਿਸ ਹਿਸਾਬ ਨਾਲ ਉਹਨੇ ਖੋਲ੍ਹੇ, ਕਿਸ ਹਿਸਾਬ ਨਾਲ ਨਹੀਂ ਖੋਲ੍ਹੇ, ਮੈਨੂੰ ਕੁਛ ਦਿਖਿਆ ਹੀ ਨਹੀਂ। ਮੈਂ ਇੱਥੇ ਕੋਲ ਬੈਠ ਕੇ ਸਾਰਾ ਲਾਈਵ ਦੇਖਿਆ। ਬਸ ਅਲਮਾਰੀ ਨੂੰ ਇੱਦਾਂ ਇੱਦਾਂ ਕਰਦਾ ਪਿਆ ਸੀ ਅਲਮਾਰੀ ਨੂੰ।
ਕੀ ਅਹ, ਕੋਈ ਲੱਗਦਾ ਕੁਛ ਇਸ ਤਰ੍ਹਾਂ ਦਾ ਸਪਰੇਅ ਜਾਂ ਕੁਛ ਇੱਦਾਂ ਦਾ ਨਸ਼ੇ ਦਾ ਜਾਂ ਕੁਛ?
ਸਪਰੇਅ ਨਹੀਂ ਸੀ ਜੀ, ਉਹਦੇ ਬੈਗ ਬਸ ਛੋਟਾ ਜਿਹਾ ਬੈਗ ਸੀ ਕਾਲੇ ਰੰਗ ਦਾ, ਉਹਦੇ ਵਿੱਚੋਂ ਚਾਬੀਆਂ ਦਾ ਹੀ ਉਹ ਕੱਢਦਾ ਪਿਆ ਸੀ, ਜਿਵੇਂ ਠੋਕਾ ਠਕਾਈ ਕਰਦੇ ਚਾਬੀਆਂ ਦੀ ਬਣਾਉਂਦੇ ਆ, ਚਾਬੀ ਬਣਾਈ ਗਿਆ ਬਣਾਈ ਗਿਆ ਬੈਠਾ।
ਤੇ ਲੱਗਦਾ ਵੀ ਇਹ ਪੱਕਾ ਚੋਰ ਆ, ਜਿਹੜਾ ਚੋਰ ਦਾ ਹੀ ਕੰਮ ਹੋ ਸਕਦਾ, ਜਿਸ ਤਰ੍ਹਾਂ ਜਿਹੜੇ ਗੈਂਗ ਵਾਰ ਕਰਦੇ ਨੇ ਕੰਮ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਹਾਂਜੀ, ਹੁਣ ਹੁਣ ਜਦੋਂ ਦੇਖ ਕੇ ਪਤਾ ਲੱਗਦਾ ਪਿਆ ਕਿ ਮੈਨੂੰ ਜਾਂਦਾ ਉਹ ਕਿਉਂ ਨਹੀਂ ਦਿਖਿਆ, ਉਹਨੇ ਮੈਨੂੰ ਕੁਛ ਕਰਤਾ ਐਟ ਏ ਟਾਈਮ, ਪੰਜ ਪੰਜ ਸੱਤ ਮਿੰਟਾਂ 'ਚ ਹੀ ਮੈਨੂੰ ਗੁੰਮਰਾਹ ਕਰਤਾ, ਕੁਛ ਨਹੀਂ ਪਤਾ ਲੱਗਿਆ ਮੈਨੂੰ, ਜਿਵੇਂ ਅੱਖਾਂ 'ਤੇ ਪਰਦਾ ਪੈ ਗਿਆ ਮੇਰੀਆਂ।
ਕੁਛ ਸਮਝ ਨਹੀਂ ਆਇਆ ਉਸ ਵਕਤ।
ਅੱਛਾ।
ਕੀ ਕੀ ਸਮਾਨ ਕੀ ਕੀ ਲੈ ਗਿਆ?
ਹੂੰ।
ਸਮਾਨ ਇੱਕ ਰਿੰਗ ਸੀਗੀ ਪਈ, ਡੇਢ ਲੱਖ ਕੈਸ਼ ਸੀ, ਇੱਕ ਬਾਲੀਆਂ ਦਾ ਜੋੜਾ ਸੀ, ਇੱਕ ਚੇਨ ਸੀਗੀ ਮੋਟੀ।
ਹੂੰ। ਹੂੰ। ਅੱਛਾ।
ਤੇ
ਮੇਰੇ ਪਰਸ 'ਚ ਥੋੜ੍ਹੇ ਜਿਹੇ ਪੈਸੇ ਸੀ, ਉਹ ਵੀ ਲੈ ਗਿਆ।
ਤੇ ਉਸ ਤੋਂ ਤੇ ਆਇਆ ਕਾਹਤੇ ਸੀ?
ਸਾਈਕਲ 'ਤੇ ਸੀ।
ਤੇ ਸਾਈਕਲ ਤੇ ਗਾਇਬ ਹੋ ਗਿਆ।
ਸਾਈਕਲ 'ਤੇ ਗਾਇਬ ਹੋ ਗਿਆ। ਮੈਨੂੰ ਕਹਿੰਦਾ ਮੈਂ ਚਾਬੀਆਂ ਦਾ ਗੁੱਛਾ ਲੈ ਆਊ।
ਲੱਗਦਾ ਕੋਈ ਹੋਰ ਵੀ ਉਹਦਾ ਕੋਈ ਅਹ, ਨਾਲ ਉਹਦੇ ਕੰਮ ਕਰਨੇ ਵਾਲਾ ਕੋਈ ਇਸ ਤਰ੍ਹਾਂ ਲੱਗਾ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਿਆ।
ਨਹੀਂ, ਇਕੱਲਾ ਹੀ ਸੀ, ਇਕੱਲਾ ਹੀ। ਹਾਂਜੀ, ਇਕੱਲਾ ਹੀ ਸੀ।
ਤੇ police ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ?
ਪੰਦਰਾਂ ਵੀਹ ਮਿੰਟ ਇੱਥੇ ਬੈਠਾ ਰਿਹਾ, ਚਾਬੀ ਉਹਨੇ ਬਣਾਉਂਦਾ ਰਿਹਾ। ਮੈਂ ਕਿਹਾ ਚੱਲ ਬਣਾਉਂਦਾ ਪਿਆ, ਮੈਂ ਬੈਠੀ ਹਾਂ ਉਹਦੇ ਕੋਲ ਹੀ ਬੈਠੀ ਰਹੀ ਹਾਂ, ਬਿਲਕੁਲ ਹਿੱਲੀ ਨਹੀਂ, ਇੱਕ ਮਿੰਟ ਵੀ ਨਹੀਂ ਗਈ ਕਿਸੇ ਪਾਸੇ। ਉਹਨੇ ਮੇਰੇ ਤੋਂ ਪਾਣੀ ਮੰਗਿਆ, ਮੈਂ ਪਾਣੀ ਵੀ ਨਹੀਂ ਦਿੱਤਾ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਤੂੰ ਪਾਣੀ ਲਿਆ ਦੇ, ਮੈਂ ਨਹੀਂ, ਮੈਂ ਇੱਥੇ ਬੈਠੀ ਹਾਂ।
ਅੱਛਾ, ਮੇਰੀ ਗੱਲ ਸੁਣੋ, ਜਿਹੜਾ ਜਿਹੜਾ ਲੋਕ ਜਿਹੜੀ ਚਾਬੀ ਤੁਹਾਡੇ ਲੋਕਰ ਚਾਬੀ ਸੀਗੀ, ਜਿਹੜੀ ਮੇਨ ਚਾਬੀ, ਉਹ ਉਹਦੇ ਹੱਥ 'ਚ ਕਿੱਦਾਂ ਲੱਗੀ?
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਲੱਗੀ ਨਹੀਂ, ਚਾਬੀਆਂ ਤਾਂ ਮੇਰੇ ਕੋਲ ਆ,
ਉਹ ਆਪਣੀ ਚਾਬੀ ਨਾਲ ਖੋਲ੍ਹੇ ਨਾ।
ਅੱਛਾ, ਉਹਨੇ ਆਪ ਆਪਣੇ ਮਤਲਬ ਬਣਾ ਲਈ।
ਚਾਬੀਆਂ ਉਹਦੀਆਂ ਮੇਰੇ ਕੋਲ ਆ।
ਆਪਣੀ ਚਾਬੀ ਲਗਾ
ਉਹਨੇ ਆਪਣਾ ਹੀ ਪਤਾ ਨਹੀਂ ਕੀ ਤਾਰਾਂ ਪਾਈਆਂ, ਕੀ ਨਹੀਂ ਕੀਤਾ ਉਹਨੇ, ਮੈਨੂੰ ਕੁਛ ਨਹੀਂ ਪਤਾ ਜੀ ਉਹਨੇ ਕਿੱਦਾਂ।
ਜਿਵੇਂ ਹੁਣ ਕਈਆਂ ਕੋਲ ਮਾਸ
ਉਹਦਾ ਸੱਜਾ ਹੱਥ ਬਾਹਰ ਸੀ, ਖੱਬਾ ਹੱਥ ਐ ਅਲਮਾਰੀ ਨੂੰ ਬਸ ਐਂ ਕਰੀ ਗਿਆ, ਚਾਬੀ ਲਾਈ ਗਿਆ, ਲਾਈ ਗਿਆ, ਲਾਈ ਗਿਆ।
ਮਤਲਬ ਕੋਈ ਮਾਸਟਰ ਕੀ ਕਹਿ ਸਕਦੇ ਹਾਂ ਅਸੀਂ ਜਿਵੇਂ
ਹਾਂ, ਮਾਸਟਰ ਕੀ ਬਸ ਉਹੀ।
ਕੀ ਪਤਾ ਉਹਦੇ ਕੋਲ ਕੀ ਸੀ। ਮੈਨੂੰ ਕਹਿੰਦਾ ਮੇਰੇ ਕੋਲ ਚਾਬੀਆਂ ਹੈ ਨਹੀਂ, ਮੈਂ ਚਾਬੀਆਂ ਲੈ ਕੇ ਆਇਆ ਰੋਡ ਤੋਂ।
ਲੱਗ ਰਿਹਾ ਸੀਗਾ ਕਿ ਇਹ ਮਾਸਟਰ ਮਾਈਂਡ ਹੈ ਜਿਹੜਾ ਇਦਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੰਦਾ, ਲੱਗ ਰਿਹਾ ਤੁਹਾਨੂੰ?
ਪਤਾ ਨਹੀਂ ਜੀ। ਪਾਣੀ ਫਿਰ ਆਪਣੀ ਬੋਤਲ 'ਚੋਂ ਕੱਢ ਕੇ ਪਾਣੀ ਪੀਤਾ। ਮੇਰੇ ਮਾਇੰਡ 'ਚ ਆਇਆ, ਮੈਂ ਕਿਹਾ ਇਹਨੇ ਪਾਣੀ ਮੇਰੇ ਤੋਂ ਕਿਉਂ ਮੰਗਿਆ? ਮੈਂ ਕਿਹਾ ਪਾਣੀ ਤਾਂ ਇਹਦੇ ਕੋਲ ਸੀਗਾ ਬੋਤਲ 'ਚ।
ਹਾਂ ਹਾਂ
ਅਤੇ ਮੈਂ ਫਿਰ ਬੇਟੇ ਨੂੰ ਮੈਂ ਉੱਦਾਂ ਹੀ ਆਪਣੇ ਮੂੰਹ 'ਚ ਹੀ ਕਹਿ ਤਾ ਕਸ਼ਿਸ਼ ਨੂੰ, ਮੈਂ ਕਿਹਾ ਕਸ਼ਿਸ਼ ਭਾਈ ਬੇਟਾ, ਮੈਂ ਕਿਹਾ ਪਾਣੀ ਤਾਂ ਇਹਦੇ ਕੋਲ ਸੀਗਾ, ਮੈਂ ਕਿਹਾ ਪਤਾ ਨਹੀਂ ਇਹਨੇ ਕਿਉਂ ਮੰਗ ਲਿਆ ਪਾਣੀ। ਬਸ ਉਹ ਚਾਬੀ ਸਿੱਧੀ ਕਰਨ ਦੇ ਬਹਾਨੇ ਬਹਾਨੇ ਪਾਣੀ ਤਾਂ ਮੈਂ ਦਿੱਤਾ ਹੀ ਨਹੀਂ, ਮੈਂ ਉੱਠੀ ਨਹੀਂ, ਬੇਟੇ ਨੇ ਲਿਆ ਕੇ ਦਿੱਤਾ ਪਾਣੀ।
ਮਤਲਬ ਬਹਾਨੇ ਨਾਲ ਬਹਾਨੇ ਨਾਲ ਲੈ ਗਿਆ।
ਤੁਹਾਡੇ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਗਈ ਹੈ, ਕਾਰਵਾਈ ਹੋ ਰਹੀ ਹੈ ਥਾਣੇ 'ਚ?
ਹਾਂਜੀ, ਕਹਿੰਦੇ ਸੀ ਰਾਤੀ ਆਏ ਸੀ, ਦੇਖ ਗਏ ਸੀ, ਕਹਿੰਦੇ ਸੀ ਸਵੇਰੇ ਦੇਖਦੇ ਹਾਂ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ?
ਕਦੇ ਵੀ ਭੁੱਲ ਕੇ ਵੀ ਕੰਨਾਂ ਨੂੰ ਹੱਥ ਲੱਗ ਗਏ ਮੇਰੇ ਤਾਂ, ਮੈਂ ਤਾਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ ਸੀ।
ਅੱਛਾ, ਲੋਕਾਂ ਨੂੰ ਵੀ ਕਹਿਣਾ ਚਾਹੁੰਦੇ, ਕਿਉਂਕਿ ਲੋਕ ਇਹ ਜਿਹੜੇ ਇੱਦਾਂ ਦੇ ਬੰਦੇ ਨੇ ਬਾਕੀ ਗਲਿਆਂ 'ਚ ਵੀ ਘੁੰਮਦੇ ਹੋਣਗੇ ਜਾਂ ਘੁੰਮਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦੇ?
ਹਾਂਜੀ, ਬਹੁਤ ਘੁੰਮਦੇ ਆ, ਪਰ ਅੱਗੇ ਹੁਣ ਹੁਣ ਕੋਈ ਵਿਸ਼ਵਾਸ ਕਰਨ ਦੀ ਗੱਲ ਨਹੀਂ ਹੈਗੀ ਕਿ ਵੀ ਆਪਾਂ ਕਿਸੇ ਨੂੰ ਐਰੇ ਗੈਰੇ ਬੰਦੇ ਨੂੰ ਅੰਦਰ ਵਾੜ ਕੇ ਕੁਛ ਕੰਮ ਕਰਾ ਲਈਏ। ਨਹੀਂ ਹੈ ਬਿਲਕੁਲ ਵੀ, ਬਿਲਕੁਲ ਨਹੀਂ ਕਰਾਉਣਾ ਚਾਹੀਦਾ ਲੋਕਾਂ ਨੂੰ।
ਬਟ
ਇਹਦੇ ਸੰਬੰਧੀ ਕੰਪਲੇਂਟ ਸਾਡੇ ਕੋਲ ਆਈ ਹੈ, ਉਹਦੇ ਵੈਰੀਫਾਈ ਕਰ ਰਹੇ ਆ।
ਹੂੰ
ਵੈਰੀਫਾਈ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਮਤਲਬ?
ਕੱਲ੍ਹ ਚਾਰ ਸਾਢੇ ਚਾਰ ਵਜੇ ਦੀ ਦਿਨ ਦੇ ਸਮੇਂ।
ਕੱਲ੍ਹ ਚਾਰ। ਸਰ, ਜਿਹੜੇ ਮਤਲਬ ਇਲਜ਼ਾਮ ਲਗਾਏ ਗਏ ਨੇ, ਸੀਸੀਟੀਵੀ ਸਾਹਮਣੇ ਆਈ ਹੈ ਕਿ ਜਾਂਚ ਪੜਤਾਲ ਕੀਤੀ ਜਾ ਰਹੀ, ਉਸ ਸੰਬੰਧੀ ਵੀ ਘਰ ਪਰਿਵਾਰ ਨਾਲ ਗੱਲਬਾਤ ਕੀਤੀ ਗਈ?
ਪਰਿਵਾਰ ਨਾਲ ਗੱਲ ਕੀਤੀ ਹੈ, ਬਟ ਇੱਕ ਉਹ ਜੋ ਨੋਰਮਲ ਹੈ ਉਹਦੇ ਮੁਤਾਬਕ ਤਾਂ ਇੱਕ ਸਾਈਕਲ ਵਾਲਾ ਸੀ ਜਿਹੜਾ ਕਿ ਚਾਬੀਆਂ ਲਾਉਣ ਵਾਲਾ, ਅਤੇ ਬਾਕੀ ਅਜੇ ਕੋਈ ਉਹਨੂੰ ਡੂੰਘਾਈ ਨਾਲ ਦੇਖਿਆ ਜਾਊਗਾ।
ਹੂੰ।
ਸਾਹਮਣੇ ਅਜੇ ਮੌਕੇ 'ਤੇ ਕੋਈ ਇਹੋ ਜਿਹਾ ਨਹੀਂ ਆਇਆ।
ਕਾਰਵਾਈ ਚੱਲ ਰਹੀ ਹੈ।
ਚੱਲ ਰਹੀ ਹੈ।